ਮੈਂ ਇੱਕ ਸਵਾਲ ਕਰਨਾ ਚਾਹੁੰਦਾ ਹਾਂ ਕਿ ਅਸੀਂ ਅਲੱਗ ਸੋਚਣਾ ਕਿਉਂ ਨਹੀਂ ਸ਼ੁਰੂ ਕਰਦੇ? ਸਾਨੂੰ ਕਾਹਦਾ ਡਰ ਆ? ਕੀ ਇਹੋ ਜਿਹੀ ਗੱਲ ਆ ਜਿਹੜੀ ਸਾਨੂੰ ਕਹਿੰਦੀ ਆ ਕਿ ਨਹੀਂ, ਇੱਦਾਂ ਹੀ ਚੱਲ, ਜੋ ਤੈਨੂੰ ਕਾਪੀ ਕਰਕੇ ਦਿੱਤਾ ਗਿਆ ਵਾ ਜਾਂ ਜੋ ਪੁਰਾਣੇ ਕਰਦੇ ਆ ਰਹੇ, ਉੱਦਾਂ ਹੀ ਚੱਲੋ, ਉੱਦਾਂ ਹੀ ਸੋਚੋ, ਉੱਦਾਂ ਹੀ ਹਰ ਚੀਜ਼ ਨੂੰ ਵਾਚੋ, ਪਿਛਲੱਗ ਬਣੋ। ਖਾਸ ਕਰਕੇ ਧਰਮ ਦੀ ਦੁਨੀਆ 'ਚ ਅਤੇ ਰਾਜਨੀਤੀ 'ਚ ਇਹ ਆਮ ਹੀ ਗੱਲ ਹੁੰਦੀ ਆ ਕਿ ਲੋਕਾਂ ਨੂੰ ਆਪਣੇ ਮਗਰ ਲਾ ਕੇ ਰੱਖਣਾ ਅਤੇ ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਚਲਾਉਣਾ। ਡਰ ਉਹਨਾਂ ਨੂੰ ਕਿਸੇ ਗੁਰੂ ਪੀਰ ਅਤੇ ਰੱਬ ਦਾ ਦੇਣਾ ਵਾ, ਪਰ ਕਾਬੂ ਉਹਨਾਂ ਦੇ ਉੱਤੇ ਆਪ ਹੀ ਰੱਖਣਾ। ਇਹ ਅੱਜ ਨਹੀਂ, ਹਜ਼ਾਰਾਂ ਸਾਲਾਂ ਤੋਂ ਚੱਲਦਾ ਆ ਰਿਹਾ। ਇਸ ਦੇਸ਼ 'ਚ ਇਹ ਚੀਜ਼ ਜ਼ਿਆਦਾ ਵਾ, ਦੂਜਿਆਂ 'ਚ ਹੋ ਸਕਦਾ ਪਹਿਲੋਂ ਜ਼ਿਆਦਾ ਰਹੀ ਹੋਵੇ, ਹੁਣ ਘੱਟ ਹੋਵੇ, ਪਰ ਕਿਤੇ ਨਾ ਕਿਤੇ ਫਿਰ ਵੀ ਮੌਜੂਦ ਹੈ, ਕਿਉਂਕਿ ਸਾਡੇ ਅੰਦਰ ਦਾ ਡਰ ਹੀ ਇਸ ਚੀਜ਼ ਨੂੰ ਤਾਕਤ ਦਿੰਦਾ ਹੀ ਰਹਿੰਦਾ ਕਿਸੇ ਨਾ ਕਿਸੇ ਰੂਪ 'ਚ। ਇੱਕ ਦੂਜੇ ਧਰਮ ਦੇ ਬੰਦੇ ਨੂੰ ਕੋਈ ਧਾਰਮਿਕ ਕਿਰਿਆ ਜਾਂ ਕੋਈ ਕਹਿ ਲਓ ਰਸਮ ਕਰਦਿਆਂ ਵੇਖੀਏ ਤਾਂ ਸਾਡੇ ਮਨ ਦੇ ਵਿੱਚ ਨਾ ਬੜੇ ਸਵਾਲ ਆਉਂਦੇ ਵੀ ਇਹ ਕੀ ਕਰੀ ਜਾਂਦੇ, ਪਰ ਆਪ ਅਸੀਂ ਅੰਦਰ ਖਾਤੇ ਪਤਾ ਨਹੀਂ ਕਿੰਨੀਆਂ ਕੁ ਰਸਮਾਂ ਜਿਹੜੀਆਂ ਆਪ ਕਰਨ ਦਾ ਅਤੇ ਉਹਨਾਂ ਨੂੰ ਅਸੀਂ ਸੱਚੀਆਂ ਰਸਮਾਂ, ਤਾਰਕਿਕ ਰਸਮਾਂ, ਵਿਗਿਆਨਕ ਰਸਮਾਂ ਕਹਿ ਕੇ ਮੰਨਦੇ ਹਾਂ ਅਤੇ ਕਰੀ ਜਾਂਦੇ ਹਾਂ, ਜਦ ਕਿ ਹੈ ਅਜਿਹਾ ਕੁਝ ਨਹੀਂ। ਅਸੀਂ ਵੀ ਉਹ ਕੁਝ ਹੀ ਕਰਨ ਦੇ ਜੋ ਬਾਕੀ ਕਰਨ ਦੇ। ਹੁਣ ਸਿੱਧੀ ਕੋਈ ਇੱਕ ਗੱਲ ਕਰਨ ਦੀ ਬਜਾਏ ਮੇਰਾ ਖਿਆਲ ਆ ਕਿ ਸਾਂਝੀ ਗੱਲ ਕਰਦੇ ਹਾਂ ਆਪਾਂ। prayer ਦੀ, ਅਰਦਾਸ ਦੀ, ਪ੍ਰਾਰਥਨਾ ਦੀ ਗੱਲ ਕਰਦੇ ਹਾਂ। ਮੈਨੂੰ ਨਹੀਂ ਲੱਗਦਾ ਕਿ ਪ੍ਰਾਰਥਨਾ ਕਰਨ ਦੇ ਨਾਲ ਕਦੀ ਵੀ ਕਿਸੇ ਨੂੰ ਕੁਝ ਮਿਲਦਾ ਵਾ। ਉਲਟਾ ਪ੍ਰਾਰਥਨਾ ਨਾ ਕਰਨ ਦੇ ਨਾਲ ਜ਼ਰੂਰ ਮਿਲਦਾ, ਇਹ ਸੱਚ ਆ। ਜਦੋਂ ਅਸੀਂ ਪ੍ਰਾਰਥਨਾ ਨਹੀਂ ਕਰਦੇ ਤਾਂ ਸਾਨੂੰ ਬਹੁਤ ਕੁਝ ਮਿਲਦਾ। ਮੈਨੂੰ ਜਨਮ ਮਿਲਿਆ, ਤੁਹਾਨੂੰ ਜਨਮ ਮਿਲਿਆ, ਤੁਸੀਂ ਇਹ ਦੁਨੀਆ ਵੇਖੀ, ਮੈਂ ਵੇਖੀ, ਕਿਹੜੀ ਅਰਦਾਸ ਕੀਤੀ, ਕਿਹੜੀ ਪ੍ਰਾਰਥਨਾ ਕੀਤੀ, ਕਿਹੜੇ ਧਾਰਮਿਕ ਸਥਾਨ 'ਤੇ ਗਏ? ਕਿਤੇ ਵੀ ਨਹੀਂ ਗਏ। ਪੀਣ ਨੂੰ ਪਾਣੀ ਮਿਲਿਆ, ਖਾਣ ਨੂੰ ਰੋਟੀ ਮਿਲੀ, ਸੋਚਣ ਲਈ ਦਿਮਾਗ ਮਿਲਿਆ, ਕੋਈ ਅਰਦਾਸ ਨਹੀਂ ਕੀਤੀ। 1% ਵੀ ਨਹੀਂ ਸੋਚਿਆ ਸੀ ਕਿਸੇ ਮਤਲਬ ਗੁਰਦੁਆਰੇ ਜਾ ਕੇ, ਕਿਸੇ ਮੰਦਰ 'ਚ ਜਾ ਕੇ, ਮਸਜਿਦ ਜਾ ਕੇ, ਚਰਚ 'ਚ ਜਾ ਕੇ ਕੋਈ ਪ੍ਰਾਰਥਨਾ ਮੈਂ ਕੀਤੀ ਹੋਵੇ, ਕੋਈ ਪਿਛਲੇ ਜਨਮ 'ਚ ਕੀਤੀ ਹੋਵੇ। ਅਤੇ ਜੇ ਪਿਛਲੇ ਜਨਮ 'ਚ ਵੀ ਕੀਤੀ ਹੋਊਗੀ ਤਾਂ ਉਦੋਂ ਮੈਂ ਬੰਦਾ ਹੋਊਗਾ, ਫਿਰ ਉਹ ਲੜੀ ਪਿੱਛੇ ਜੁੜਦੀ ਜਾਊਗੀ, ਜੁੜਦੀ ਜਾਊਗੀ, ਜੁੜਦੀ ਜਾਊਗੀ। ਸਿੱਧਾ ਹਿਸਾਬ ਆ ਕਿ ਜੋ ਵੀ ਸਾਨੂੰ ਚੰਗਾ ਮਿਲਿਆ ਨਾ ਸਾਡੇ ਆਲੇ ਦੁਆਲੇ, ਜਾਂ ਸ਼ਾਇਦ ਉਹ ਜਿਹੜਾ ਜਿਹਨੂੰ ਅਸੀਂ ਸਹਿਣ ਵੀ ਨਹੀਂ ਕਰ ਸਕਦੇ, ਸਾਨੂੰ ਬੁਰਾ ਲੱਗਦਾ, ਉਹ ਵੀ ਸਾਨੂੰ ਬਿਨਾਂ ਅਰਦਾਸ ਤੋਂ ਹੀ ਮਿਲਿਆ।
ਜੋ ਮਿਲਿਆ ਉਹ ਇਸ ਗੱਲ ਦਾ ਸਬੂਤ ਆ ਕਿ ਜੋ ਗਾਂਹ ਮਿਲਣਾ ਵਾ ਉਹਦੇ ਲਈ ਕੋਈ ਅਰਦਾਸ ਕਰਨ ਦੀ ਲੋੜ ਹੈ ਹੀ ਨਹੀਂ, ਦੁੱਕੀ ਲੋੜ ਨਹੀਂ ਹੈਗੀ, 1% ਵੀ ਨਹੀਂ। ਫਿਰ ਕਰਦੇ ਕਿਉਂ? ਕਿਉਂਕਿ ਪੁਜਾਰੀ ਨੂੰ ਹਲਵਾ ਮੰਡਾ ਮਿਲਣਾ ਵਾ, ਉਹਨੂੰ ਪੈਸੇ ਮਿਲਣੇ ਆ, ਉਹਨੇ ਇਹ ਸਰਕਲ ਬਣਾ ਕੇ ਰੱਖਿਆ ਵਾ। ਅਸੀਂ ਕਮਜ਼ੋਰ ਆ, ਅਸੀਂ ਡਰਦੇ ਆ, ਸਾਨੂੰ ਜੋ ਮਿਲਿਆ ਉਹ ਸਾਨੂੰ ਦਿਖਦਾ ਨਹੀਂ, ਇਸ ਕਰਕੇ ਅਸੀਂ ਹੋਰ ਹੋਰ ਮੰਗੀ ਜਾਂਦੇ ਹਾਂ। ਦਿਲ ਧੜਕਣ ਦਿਆ, ਬਿਲਕੁਲ ਕੋਈ ਐਫਰਟ ਨਹੀਂ ਹੈਗਾ ਬੋਲਣ 'ਚ, ਤੇ ਮੇਰਾ ਸੋਚ, ਮੇਰਾ ਦਿਮਾਗ ਕੰਮ ਕਰਨ ਦਿਆ ਨਾ, ਦਿਲ ਧੜਕ ਰਿਹਾ ਵਾ, ਫੇਫੜੇ ਕੰਮ ਕਰ ਰਹੇ, ਹਰ ਚੀਜ਼ ਲਈ ਮੈਨੂੰ ਕੋਈ ਵੀ ਯਤਨ ਕਰਨ ਦੀ ਲੋੜ ਹੀ ਨਹੀਂ ਗੀ। ਬਸ ਇੱਕ ਆਪਣੇ ਆਲੇ ਦੁਆਲੇ ਦਾ ਖਿਲਾਰਾ ਵਾ, ਜਿਹਨੂੰ ਖਿਲਾਰਨ ਲਈ, ਫਿਰ ਉਹਨੂੰ ਸਾਂਭ ਕੇ ਰੱਖਣ ਲਈ ਮੈਨੂੰ ਨੁਕਤੇ ਜੁਗਤਾਂ ਲੜਾਉਣੀਆਂ ਪੈਂਦੀਆਂ ਵਾ। ਜਦੋਂ ਕੋਈ ਘੱਟ ਜੇ ਫਿਰ ਆਪ ਨਾ ਕਰ ਸਕਾਂ ਤੇ ਮੰਗਣਾ ਪੈਂਦਾ ਵਾ। ਇਹ ਮੇਰੀ ਮੈਂਟੈਲਿਟੀ ਦੀ ਕਮਜ਼ੋਰੀ ਆ ਜਾਂ ਤੁਹਾਡੀ ਮੈਂਟੈਲਿਟੀ ਦੀ ਕਮਜ਼ੋਰੀ ਆ, ਹੋਰ ਇਹਦੇ ਵਿੱਚ ਕੁਝ ਨਹੀਂ ਹੈਗਾ। ਫਿਰ ਨਾ ਆਪਾਂ ਭਾਵੇਂ ਉਹਦਾ ਅਰਦਾਸ ਰੱਖ ਲਈਏ, prayer ਰੱਖ ਲਈਏ, ਜੋ ਮਰਜ਼ੀ ਰੱਖ ਲਈਏ, ਉਹ ਸਾਡੇ ਅੰਦਰ ਦੇ ਲਾਲਚ ਦਾ ਇੱਕ ਵਧੀਆ ਨਾਮ ਜਿੰਨਾ ਸਾਰੇ ਖੁਸ਼ ਹੁੰਦੇ ਆ। ਮਤਲਬ ਮੈਂ ਬੱਚੇ ਦੇ ਤੌਰ 'ਤੇ ਆਪਣੀ ਮਾਂ ਨੂੰ ਕਹਾਂ ਜਾਂ ਪਿਓ ਨੂੰ ਕਹਾਂ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਂ ਜਿੱਦ ਕਰਾਂ ਅਤੇ ਉਹ ਖਿਝਣ ਮੇਰੇ 'ਤੇ, ਅਤੇ ਇਹਦੀ ਬਜਾਏ ਮੈਂ ਕੀ ਕਰਾਂ ਵੀ ਮੈਂ ਇੱਦਾਂ ਹੱਥ ਜੋੜ ਲਾਂ ਅਤੇ ਉਹਨੂੰ ਮੈਂ ਮਤਲਬ ਇੱਕ ਕਹਾਣੀ ਬਣਾ ਕੇ ਅੱਖਾਂ ਮੀਟ ਕੇ ਅਤੇ ਇਹ ਕਹਾਂ ਕਿ ਹੇ ਪਰਮਾਤਮਾ, ਮੈਨੂੰ ਆਹ ਚੀਜ਼ ਦੇ, ਤੇਰੀ ਬੜੀ ਕਿਰਪਾ ਹੋਊਗੀ, ਮੈਨੂੰ ਬੱਚੇ ਦੇ, ਮੈਨੂੰ ਧਨ ਦੇ, ਦੌਲਤ ਦੇ, ਜ਼ਮੀਨ ਜਾਇਦਾਦ ਦੇ, ਬਾਹਰ ਘੁੰਮਣਾ ਦੇ, ਬਾਹਰ ਦੇ ਵੀਜ਼ੇ ਦੇ। ਇਹ ਮੇਰੇ ਅੰਦਰ ਵਾਲਾ ਲਾਲਚ ਬੋਲਣ ਦਿਆ। ਫਿਰ ਇਹ ਲਾਲਚ ਜਿਹੜਾ ਵਾ ਉਹ ਅਰਦਾਸ ਦਾ ਨਾਂ ਲੈ ਲੈਂਦਾ ਅਤੇ ਸਾਰਿਆਂ ਨੂੰ ਵਧੀਆ ਲੱਗਦਾ। ਫਿਰ ਇਹਨੂੰ ਹੋਰ ਵਧੀਆ ਤਰੀਕੇ ਨਾਲ ਪੇਸ਼ ਕਰਨਾ ਹੋਵੇ ਤਾਂ ਕੀ ਕਰਨਾ ਜੀ? ਅਰਦਾਸ ਜਿਹੜੇ ਤੁਸੀਂ ਚੇਅਰ 'ਤੇ, ਬੈਂਚ 'ਤੇ ਬੈਠੇ ਜੇ ਜਾਂ ਬੈੱਡ 'ਤੇ ਲੰਮੇ ਪਏ ਜੇ, ਉੱਥੇ ਬਹਿ ਕੇ ਨਹੀਂ ਕਰਨੀ। ਫਿਰ ਤੁਸੀਂ ਇੱਕ ਸਥਾਨ 'ਤੇ ਜਾਣਾ ਵਾ, ਉੱਥੇ ਜਾ ਕੇ ਤੁਸੀਂ ਮਨ ਦੀਆਂ ਇਹ ਗੱਲਾਂ ਕਿਸੇ ਅੱਗੇ ਬੋਲ ਕੇ ਆਉਣੀਆਂ ਵਾ ਅਤੇ ਉਹ ਤੋਂ ਬਾਅਦ ਜੇ ਉਹ ਪੂਰੀਆਂ ਹੋ ਗਈਆਂ ਫਿਰ ਬੱਲੇ ਬੱਲੇ ਆ, ਫਿਰ ਉਹ ਸਥਾਨ ਦੀ ਵੀ ਬੱਲੇ ਬੱਲੇ ਸ਼ੁਰੂ ਹੋ ਜਾਣੀ ਆ। ਨਾ ਪੂਰੀਆਂ ਹੋਈਆਂ ਤਾਂ ਤੁਸੀਂ ਕਿਸੇ ਹੋਰ ਸਥਾਨ 'ਤੇ ਚੀਜ਼ਾਂ ਮੰਗਦੇ ਹੋਏ ਦਿਖਾਈ ਦਿਓਗੇ, ਇਹ ਤੋਂ ਵੱਧ ਕੁਝ ਨਹੀਂ ਹੋਣਾ। ਅਤੇ ਜਾਂ ਤੁਸੀਂ ਮੰਗਣਾ ਛੱਡ ਦੋਗੇ ਵੀ ਮੈਨੂੰ ਤਾਂ ਮਿਲਣਾ ਹੀ ਕੁਝ ਨਹੀਂ। ਚਲਾਕੀਆਂ ਹੀ ਆ ਬਸ, ਸਾਰੀਆਂ ਦਿਮਾਗ ਦੀਆਂ ਚਲਾਕੀਆਂ ਵਾ। ਅਰਦਾਸ, ਹੋਰ ਮੰਤਰ ਪੜ੍ਹਨੇ, ਇਹ ਸਭ ਦਿਮਾਗ ਦੀਆਂ ਚਲਾਕੀਆਂ, ਕੁਝ ਹੋਰ ਨਹੀਂ ਹੈਗਾ ਇਹਦੇ 'ਚ। ਜਦ ਕਿ ਜੋ ਹੋ ਰਿਹਾ ਉਹ ਕਰਨ ਵਾਲਾ ਕਰੀ ਜਾ ਰਿਹਾ ਅਤੇ ਜਿੰਨੀ ਉਹਨੇ ਸਾਨੂੰ ਸ਼ਕਤੀ ਦਿੱਤੀ ਹੈ ਅਸੀਂ ਆਪਦਾ ਜ਼ੋਰ ਲਾ ਕੇ ਕਰੀ ਜਾ ਰਹੇ ਹਾਂ। ਨਾ ਤਾਂ ਅਸੀਂ ਅਰਦਾਸ ਕਰਕੇ ਸਾਫ਼ ਪਾਣੀ ਮੰਗਣਾ, ਨਾ ਆਪਾਂ ਸਾਫ਼ ਹਵਾ ਮੰਗਣੀ ਹੈ। ਜੋ ਅਸੀਂ ਸੋਚਾਂਗੇ, ਜੋ ਅਸੀਂ ਮੈਸੇਜ ਕਿਤੇ ਵੀ ਜਾ ਕੇ, ਕਿਤੇ ਬੈਠੇ, ਕਿਤੇ ਲੰਮੇ ਪਏ ਆਪਣੇ ਦਿਮਾਗ ਨੂੰ ਦੇਵਾਂਗੇ, ਉਹੀ ਹੋਣਾ। ਜਦੋਂ ਅਸੀਂ ਕਾਰਾਂ ਮੰਗਣੀਆਂ ਉਦੋਂ ਪੋਲੂਸ਼ਨ ਤਾਂ ਵਧਣਾ ਹੀ ਵਧਣਾ। ਜਦੋਂ ਅਸੀਂ ਮੁੰਡੇ ਮੰਗਣੇ ਆ, ਕੁੜੀਆਂ ਤਾਂ ਘਟਣੀਆਂ ਘਟਣੀਆਂ। ਜੋ ਵੀ ਅਸੀਂ ਮੰਗਣਾ ਉਹਦਾ ਆਪੋਜ਼ਿਟ ਰਿਐਕਸ਼ਨ ਹੋ ਹੀ ਜਾਣਾ।
ਇਹ ਮੰਗਣਾ, ਇਹ ਅਰਦਾਸ ਕਰਨੀ ਦੁਨੀਆ ਦਾ ਸਭ ਤੋਂ ਗੰਦਾ ਝੂਠ ਹੈ। ਇੱਕ ਕੰਮ ਜ਼ਰੂਰ ਹੁੰਦਾ ਇਹਦੇ ਨਾਲ ਕਿ ਤੁਸੀਂ ਇੱਕ ਹੌਸਲਾ ਜ਼ਰੂਰ ਆਪਣੇ ਅੰਦਰ ਪੈਦਾ ਕਰ ਲੈਂਦੇ ਜੇ, ਆਪਣੇ ਅੰਦਰ ਇੱਕ ਥੋੜ੍ਹੇ ਚਿਰ ਦਾ ਟਿਕਾਓ ਜ਼ਰੂਰ ਟਿਕਾ ਲੈਂਦੇ ਜੇ ਕਿ ਹਾਂ ਚੱਲ ਅੱਜ ਮੈਂ ਅਰਦਾਸ ਕੀਤੀ ਆ, 6 ਮਹੀਨੇ ਜੇਰਾ ਕਰ ਲਾਂਗੇ, 10 ਮਹੀਨੇ ਕਰ ਲਾਂਗੇ, ਸਾਲ ਕਰ ਲਾਂਗੇ, 2 ਸਾਲ ਕਰ ਲਾਂਗੇ, ਉਮੀਦ ਹੋਊਗੀ ਕਿ ਉਦੋਂ ਤੱਕ ਮਿਲ ਹੀ ਜਾਊਗੀ। ਪਰ ਅਸਲ ਦੇ ਵਿੱਚ ਉਹ ਚੀਜ਼ ਕਰਨ ਤੋਂ ਬਾਅਦ ਅਸੀਂ ਅੰਦਰ ਆਪਣੇ ਨਾ ਇੱਕ ਐਫਰਟ ਦਾ ਸਿਲਸਿਲਾ ਸ਼ੁਰੂ ਕਰ ਦਿੰਦੇ ਹਾਂ। ਜਦੋਂ ਉਹ ਸਿਲਸਿਲਾ ਸ਼ੁਰੂ ਹੋ ਜਾਂਦਾ, ਜਦੋਂ ਫਿਰ ਦੌਲਤ ਮੰਗੀ ਹੁੰਦੀ ਆ ਤਾਂ ਦਿਮਾਗ ਦੌਲਤ ਵੱਲ ਹੀ ਲੱਗਣ ਹੁੰਦਾ, ਅਤੇ ਉਹ ਫਿਰ ਹੌਲੀ ਹੌਲੀ ਸਾਡੇ ਕੋਲ ਆਉਣੀ ਸ਼ੁਰੂ ਹੋ ਜਾਂਦੀ ਹੈ। ਕਈ ਕੇਸਿਸ ਵਿੱਚ ਨਾ ਵੀ ਆਉਂਦੀ ਹੋਊਗੀ। ਫਿਰ ਜਿਹੜੇ ਬੰਦੇ ਦੀ ਅਰਦਾਸ ਫੇਲ ਹੋ ਜਾਂਦੀ ਹੈ, ਫਿਰ ਇੱਕ ਹੋਰ ਬੰਦੇ ਕੋਲ ਜਾਂਦਾ, ਉਹਨੂੰ ਹੱਥ ਵਿਖਾਉਂਦਾ, ਉਹਨੂੰ ਕਹਿੰਦਾ ਮੇਰੀ ਜੰਤਰੀ ਖੋਲ੍ਹ ਕੇ ਦੱਸ, ਮੇਰਾ ਟੇਵਾ ਵੇਖ, ਮੇਰਾ ਮੱਥਾ ਵੇਖ। ਫਿਰ ਉਹਨੇ ਇਹ ਸਾਰੇ ਢੰਗ ਵਰਤਣੇ ਆ ਅਤੇ ਇੱਦਾਂ ਕਰਕੇ ਉਹਨੇ ਇੱਕ ਨਵਾਂ ਰਾਹ ਤੋਰ ਲੈਣਾ। ਜੇ ਇੱਥੋਂ ਸੈਟਿਸਫੈਕਸ਼ਨ ਨਾ ਹੋਈ, ਫਿਰ ਬਾਬੇ ਰੱਬ ਬਣ ਕੇ ਖਲੋ ਜਾਣੇ, ਫਿਰ ਆਪਾਂ ਉਹਨਾਂ ਤੋਂ ਮੰਗਣਾ ਸ਼ੁਰੂ ਕਰ ਦੇਣਾ। ਇਹ ਮੰਗਣ ਦੀ ਪ੍ਰਵਿਰਤੀ ਨੂੰ ਹੀ ਖਤਮ ਕਰ ਦੇਣਾ ਚਾਹੀਦਾ। ਇਹ ਨਹੀਂ ਕਿ ਇੱਕ ਰੱਬ ਤੋਂ ਮੰਗਣਾ, ਮੈਂ ਕਹਿੰਦਾ ਲਕੀਰ ਹੀ ਮਾਰੋ, ਕਿਸੇ ਤੋਂ ਮੰਗਣਾ ਹੀ ਨਹੀਂ ਕੁਛ। ਜਿਹੜਾ ਦੇ ਰਿਹਾ ਉਹ ਆਪੇ ਦੇਈ ਜਾ ਰਿਹਾ, ਤੁਸੀਂ ਰਿਸੀਵ ਕਰਨ ਵਾਲੇ ਜੇ ਅਤੇ ਉਹਨੂੰ ਵਰਤਣ ਵਾਲੇ ਜੇ, ਉਹਨੂੰ ਸਬਰ ਨਾਲ ਸਲੀਕੇ ਨਾਲ ਵਰਤੋ ਤਾਂ ਕਿ ਤੁਹਾਡੇ ਜਾਣ ਤੋਂ ਬਾਅਦ ਕੋਈ ਹੋਰ ਵੀ ਉਹਨਾਂ ਚੀਜ਼ਾਂ ਨੂੰ ਵਰਤ ਸਕੇ। ਜੇ ਪਾਣੀ ਆ ਉਹਨੂੰ ਸਲੀਕੇ ਨਾਲ ਵਰਤੀਏ, ਜੇ ਘਰ ਦੀ ਕੋਈ ਚੀਜ਼ ਆ ਉਹਨੂੰ ਸਲੀਕੇ ਨਾਲ ਵਰਤੀਏ, ਸਾਡੀਆਂ ਜ਼ਮੀਨਾਂ ਵਾ ਉਹਨਾਂ ਨੂੰ ਸਲੀਕੇ ਨਾਲ ਵਰਤੀਏ। ਹਰ ਚੀਜ਼ ਨੂੰ ਜਿੰਨਾ ਸਲੀਕੇ ਨਾਲ ਹੋ ਸਕਦਾ ਸਾਂਭ ਕੇ ਵਰਤੀਏ ਤਾਂ ਕਿ ਕੋਈ ਹੋਰ ਵੀ ਵਰਤ ਸਕੇ। ਨਹੀਂ ਤਾਂ ਉਹ ਵੀ ਤੁਹਾਨੂੰ ਅਰਦਾਸਾਂ ਅਤੇ ਜੇ ਉਹ ਸਿਆਣਾ ਹੋਇਆ ਤਾਂ ਤੁਹਾਨੂੰ ਗਾਲਾਂ ਕੱਢਦਾ ਮਿਲੂਗਾ।